ਬਈ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਆਪਦੇ ਘਰੇ ਬਹੁਤ ਹੀ ਘੈਂਟ ਹੋਵੋਗੇ। ਤੁਹਾਡੇ ਲਈ ਆਪਾਂ ਫੇਰ ਇੱਕ ਫਨੀ ਕਮੈਂਟਸ ਵਾਲੀ ਵੀਡੀਓ ਲੈ ਕੇ ਆ ਚੁੱਕੇ ਹਾਂ। ਪਹਿਲਾਂ ਤੁਸੀਂ ਵੀਡੀਓ ਇੰਜੋਏ ਕਰੋ, ਫਿਰ ਆਪਾਂ ਕਮੈਂਟਸ ਵੀ ਪੜਾਂਗੇ ਨਾਲ। ਚਲੋ ਬਾਈ, ਤੁਸੀਂ ਵੀਡੀਓ ਦੇਖੋ, ਬਾਈ ਦੇ ਦਿਮਾਗ 'ਚ ਲੱਗਦਾ ਹਿੱਲ ਹੁੱਲ ਤਕੜੀ ਪਈ ਲੱਗਦੀ ਆ। ਮੈਨੂੰ ਲੱਗਦਾ ਇਹਨੂੰ ਬਵਾਸੀਰ ਹੋਈ ਲੱਗਦੀ ਆ, ਇਹਦੇ ਗਲੂਕੋਸ ਲਗਾਓ। ਤੈਨੂੰ ਤਾਂ ਛਾਉਣੀ ਦੇ ਮੂਹਰੇ ਵੀ ਨਹੀਂ ਖੜਨ ਦੇਣਾ, ਕੋਈ ਭਿਆਨਕ ਬਿਮਾਰੀ ਲੱਗਦੀ ਤੈਨੂੰ।
गजब बेइज्जती है।
ਮਾਮਾ, ਸਟੈਪ ਤਾਂ ਤੂੰ ਮਿਸ ਪੂਜਾ ਵਾਲੇ ਮਾਰੀ ਜਾਂਦਾ।
भाई यहाँ पे क्या हो रहा भाई ये?
ਜਿਹਨੂੰ ਵਰਸ ਜ਼ਿੰਦਗੀ ਚ ਪਿਆਰ ਕਰੀਏ, ਰੱਖਿਆ ਨਾ ਹੋਣ ਵਿੱਚ ਸ਼ਰਤਾਂ।
ਪਹਿਲਾਂ ਤਾਂ ਸ਼ੂਟਿੰਗ ਤੇ ਆ ਗਏ, ਹੁਣ ਵਿੱਚ ਕੱਚੇ ਜਿਹੇ ਹੋਈ ਜਾਂਦੇ ਆ।
बात तो सही है।
ਰੱਖੀ ਕੁੰਡੀ ਮੁੱਛ ਤੇਰੇ ਯਾਰ ਨੇ।
ਕੋਈ ਘਮੰਡੀ ਹੋਊ ਜਿਹੜਾ ਇਹਨਾਂ ਨੂੰ ਗਾਲਾਂ ਨਾ ਕੱਢੂ।
गजब बेइज्जती है।
ਨਾਲੇ ਰੱਖੀਆਂ ਨੇ ਕਹਿ ਬਿੱਲੋ ਚੜਤਾ।
ਘੋੜੀ ਵੀ ਸ਼ਰਮ ਨਾਲ ਨੀਵੀਂ ਪਾਈ ਖੜੀ ਆ, ਪਰ ਇਹਨੂੰ ਗਾਉਣ ਲੱਗੇ ਨੂੰ ਭੋਰਾ ਸ਼ਰਮ ਨਹੀਂ ਆਈ।
ਜਿਹਨੂੰ ਵਰਸ ਜ਼ਿੰਦਗੀ ਚ ਪਿਆਰ ਕਰੀਏ, ਰੱਖਿਆ ਨਾ ਹੋਣ ਵਿੱਚ ਸ਼ਰਤਾਂ। ਰੱਖੀ ਕੁੰਡੀ ਮੁੱਛ ਤੇਰੇ ਯਾਰ ਨੇ।
ਕਿਸੇ ਬਈ ਨੇ ਕਮੈਂਟ ਕੀਤਾ, ਮੇਰਾ ਜਿਗਰਾ ਦੇਖੋ, ਮੈਂ ਪੂਰਾ ਗਾਣਾ ਸੁਣਿਆ। ਨਾਲੇ ਬਈ ਤੇਰੀ ਕੀ ਮਜਬੂਰੀ ਸੀ ਗਾਣ ਦੀ? ਕੋਈ ਨਾ ਬਈ, ਤੂੰ ਲੱਗਾ ਰਹਿ, ਬਹੁਤ ਪਿੱਛੇ ਜਾਏਗਾ ਤੂੰ।
ਨਾਲੇ ਰੱਖੀਆਂ ਨੇ ਕਹਿ ਬਿੱਲੋ ਚੜਤਾ।
ਨੀਟੂ ਸ਼ਟਰਾਂ ਵਾਲੇ ਦਾ ਮੁੰਡਾ ਲੱਗਦਾ ਬਈ, ਲੱਗਦਾ ਇੰਸਟਾ ਦਾ ਅਸਰ ਬੁੜੀਆਂ ਤੇ ਵੀ ਹੋ ਗਿਆ। ਹੁਣ ਆ ਵੀਡੀਓ ਚੈੱਕ ਕਰਿਓ ਮਾੜੀ।
ਗੱਭਰੂ ਬਲਿੰਕ ਕਰੇ ਅੱਖਾਂ ਕੁੜੀਓ, ਯਾਰੀ ਨੂੰ ਲੁਕੋ ਕੇ ਮੈਂ ਤਾਂ ਰੱਖਾਂ ਕੁੜੀਓ।
ਭੱਜ ਲੋ ਵੀਰੋ, ਕਬਰਾਂ 'ਚੋਂ ਭੂਤਾਂ ਉੱਠ ਖੜੀਆਂ।
ਲੱਗੀਆਂ ਦੇ ਵੈਰੀ ਇੱਥੇ ਲੱਖਾਂ ਕੁੜੀਓ, ਕੁੜੀਆਂ ਚ ਖੜੀ ਨੂੰ ਬੁਲਾਉਂਦਾ ਜਾਣ ਜਾਣ ਕੇ।
ਉਹ ਨਾਲੇ ਦੇ ਦੋ ਇਹਨੂੰ ਪੌੜੀ ਤੇ ਕੋਈ ਧੱਕਾ ਕੁੜੀਓ, ਬੁਢਾਪੇ ਨੂੰ ਲੁਕੋ ਕੇ ਮੈਂ ਤਾਂ ਰੱਖਾਂ ਕੁੜੀਓ।
ਮੁੰਡਿਆਂ ਦੇ ਵਿੱਚ ਤੁਰੇ ਹਿੱਕ ਤਾਣ ਤਾਣ ਕੇ, ਕੁੜੀਆਂ ਚ ਖੜੀ ਨੂੰ ਬੁਲਾਉਂਦਾ ਜਾਣ ਜਾਣ ਕੇ।
ਗਾਲਾਂ ਕੱਢਣ ਵਾਲੇ ਆਪਣੇ ਆਪਣੀ ਸੀਟ ਤੇ ਆ ਜਾਣ, ਕੋਈ ਵੀ ਕਰਮਚਾਰੀ ਲੇਟ ਨਾ ਹੋਵੇ।
ਮੁੰਡਿਆਂ ਦੇ ਵਿੱਚ ਤੁਰੇ ਹਿੱਕ ਤਾਣ ਤਾਣ ਕੇ, ਨੀਵੀਆਂ ਮੈਂ ਪਾ ਪਾ ਕੇ ਤੱਕਾ ਕੁੜੀਓ।
ਬਲਿੰਕ ਨਾ ਕਰ, ਤੂੰ ਹਮੇਸ਼ਾ ਲਈ ਅੱਖਾਂ ਬੰਦ ਕਰ ਲਾ। ਆ ਲਖਾਰੀ ਚੈੱਕ ਕਰਿਓ ਮਾੜਾ ਕੁ, ਬਾਈ ਦੀ ਲਿਖਤ ਚੈੱਕ ਕਰਿਓ।
ਤੇਰਾ ਸੋਹਣੀਏ ਬਲੈਕ ਮੇਲ ਯਾਰ ਨੀ, ਗੱਲ ਕਰਦਾ ਨਾ ਕਦੇ ਹੱਦੋਂ ਬਾਹਰ ਨੀ।
ਬਲੈਕੀਆ ਬਲੈਕਮੇਲ।
ਨਾ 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 ਨਾ।
ਤੇਰਾ ਸੋਹਣੀਏ ਬਲੈਕ ਮੇਲ ਯਾਰ ਨੀ, ਗੱਲ ਕਰਦਾ ਨਾ ਕਦੇ ਹੱਦੋਂ ਬਾਹਰ ਨੀ।
ਜੇ ਚਾਰ ਜਮਾਤਾਂ ਪੜ੍ਹ ਲੈਂਦਾ ਤਾਂ ਕੀ ਘਸ ਜਾਣਾ ਸੀ ਤੇਰਾ? ਬਲੈਕਮੇਲ ਦਾ ਮਤਲਬ ਤਾਂ ਪਤਾ ਲੱਗ ਜਾਂਦਾ ਤੇ ਸਾਲਾ ਕਲਨ ਲਖਾਰੀ।
बात तो सही है।
ਤੇਰਾ ਸੋਹਣੀਏ ਬਲੈਕਮੇਲ ਯਾਰ ਨੀ।
ਮੈਂ ਥਾਣੇ ਬੈਠਾ ਹੀ ਜਦੋਂ instagram ਚਲਾਇਆ, ਤੂੰ ਪਤੰਦਰਾ ਮੂਹਰੇ ਹੀ ਆ ਗਿਆ।
ਗੱਲ ਕਰਦਾ।
ਨਾ ਕਦੇ ਹੱਦੋਂ ਬਾਹਰ ਨੀ।
ਡੂੰਘੀਆਂ ਲਿਖਤਾਂ ਉਸਤਾਦ ਦੀਆਂ। ਮੈਂ ਭੋਗ ਤੇ ਆਇਆ, ਘਰੇ ਆ ਕੇ ਹੱਸੂ। ਬਈ ਤੁਸੀਂ ਉਸਤਾਦ ਦਾ ਗਾਣਾ ਚੈੱਕ ਕਰਿਓ ਤਾਂ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੇ।
ਨੀ ਆ ਜਾ ਘੁੱਟ ਕੇ ਜੱਫੀ ਪਾ, ਨੀ ਆ ਜਾ ਘੁੱਟ ਕੇ ਜੱਫੀ ਪਾ।
ਜੱਫੀ ਤੋਂ ਪਹਿਲਾਂ ਫੱਟਾ ਲਿਆ, ਇਹਨੂੰ ਉਸ ਤੇ ਲੰਮਾ ਪਾ, ਇਹਨੂੰ ਉਸ ਤੇ ਲੰਮਾ ਪਾ।
अरे कहना क्या चाहते हो?
ਘੁੱਟ ਕੇ ਜੱਫੀ ਪਾ, ਨੀ ਆ ਜਾ ਘੁੱਟ ਕੇ ਜੱਫੀ ਪਾ।
ਇਹ ਕੌਣ ਆ ਇੰਨਾ ਭੂਤਰਿਆ ਆ? ਇਹਦੇ ਪਿਛਵਾੜੇ ਤੇ ਕਿਹਨੇ ਪੈਟਰੋਲ ਲਾ ਦਿੱਤਾ?
ਨੋਟਾਂ ਦਾ ਮੀਂਹ ਪੈ ਜੂ ਨੀ ਅੱਜ ਲਾਗੀ ਰੱਜਣਗੇ।
ਜੱਫੀ ਤੋਂ ਪਹਿਲਾਂ ਇੱਕ ਮੋਟਾ ਡੰਡਾ ਲਿਆ, ਇਹਦੇ ਚਿੱਤਨਾ 'ਚ ਦੇ ਫਸਾ, ਇਹਦੇ ਚਿੱਤਨਾ 'ਚ ਦੇ ਫਸਾ। ਇਹ ਸੀ ਅੱਜ ਦੀ ਆਪਣੀ ਵੀਡੀਓ, ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਹੋਪ ਕਰਦਾ ਤੁਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਹੋਣਾ ਵੀਡੀਓ ਨੂੰ ਵੇਖ ਕੇ। ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਹਾਂ।